ਇਸ ਵਕਤ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਚਮਕੌਰ ਸਾਹਿਬ ਦੇ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਵਾਂ। ਇਹ ਵੱਡੀ ਇੱਕ ਅਣਗਹਿਲੀ ਦਿਖਾ ਰਹੇ ਆ ਕਿ ਪ੍ਰਸ਼ਾਸਨ ਦੀ, ਨਹਿਰ ਅਧਿਕਾਰੀਆਂ ਦੀ ਵੱਡੀ ਇਹ ਅਣਗਹਿਲੀ ਆ। ਕੋਈ ਵੀ ਇੱਥੇ ਗ੍ਰਿਡ, ਨਾ ਹੀ ਕੋਈ ਦੀਵਾਰ। ਔਰ ਨਾ ਬੇਨਤੀ ਜ਼ਰੂਰ ਕਰਨਾ ਅ, ਚਾਹੁੰਦਾ ਵਾਂ, ਜਿਹੜੇ ਇਸ ਰੋਡ ਤੇ ਲੰਘਦੇ ਆ, ਇਸ ਰੋਡ ਵੱਲ ਜ਼ਰੂਰ ਧਿਆਨ ਦੇਣ। ਔਰ ਔਰ ਜਿਹੜੀ ਮੈਂ ਖਾਸ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਵਾਂ ਨੌਜਵਾਨਾਂ ਨੂੰ, ਜਿਹੜੇ ਮੋਟਰਸਾਈਕਲਾਂ ਤੇ ਆਉਂਦੇ ਆ, ਕੋਈ ਟਰੈਕਟਰ ਟਰਾਲੀਆਂ ਤੇ ਆਉਂਦੇ ਆ, ਕੋਈ ਕਿਸੇ ਤਰ੍ਹਾਂ ਦੇ ਵੀ ਵਾਹਨਾਂ ਤੇ ਆਉਂਦੇ ਆ, ਕੋਈ ਵੀ ਮੇਰਾ ਵੀਰ ਕੋਈ ਕਾਹਲ ਨਾ ਕਰੇ, ਕੋਈ ਵੀ ਹੁੱਲੜਬਾਜ਼ੀ ਨਾ ਕਰੇ। ਸਤਿ ਸ੍ਰੀ ਅਕਾਲ ਜੀ, Punjab TV channel ਤੇ ਆਪ ਸਭ ਦਾ ਸਵਾਗਤ ਆ। ਨਵੇਂ ਚੈਨਲ ਦੀ ਸ਼ੁਰੂਆਤ ਕਰ ਰਹੇ ਆ। ਨਵੇਂ ਚੈਨਲ ਦੀ ਸ਼ੁਰੂਆਤ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਜੋ ਦਰਸ਼ਕ ਜਾ ਰਹੇ ਨੇ, ਜੋ ਸੰਗਤਾਂ ਜਾ ਰਹੀਆਂ ਨੇ ਅਨੰਦਪੁਰ ਸਾਹਿਬ ਦਰਸ਼ਨ ਲਈ। ਔਰ ਇਸ ਵਕਤ ਅਸੀਂ ਖੜੇ ਆ ਚਮਕੌਰ ਸਾਹਿਬ ਦੇ ਰੋਡ ਤੇ। ਇਹ ਚਮਕੌਰ ਸਾਹਿਬ ਦਾ ਰੋਡ ਆ। ਅਨੰਦਪੁਰ ਸਾਹਿਬ ਯਾਤਰਾ ਤੇ ਲੋਕ ਜਾ ਰਹੇ ਨੇ, ਕੋਈ ਟਰੈਕਟਰ ਟਰਾਲੀਆਂ ਤੇ, ਕੋਈ ਮੋਟਰਸਾਈਕਲ ਤੇ। ਤਾਂ ਇਸ ਵਕਤ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਚਮਕੌਰ ਸਾਹਿਬ ਦੇ ਬਿਲਕੁਲ ਨਜ਼ਦੀਕ ਦੀਆਂ ਤਸਵੀਰਾਂ ਵਾਂ। ਔਰ ਮੈਂ ਤੁਹਾਨੂੰ ਅੱਜ ਰਾਸਤੇ ਦੇ ਵਿੱਚ ਰੁਕਣ ਦਾ ਅੱਜ ਮੁੱਖ ਕਾਰਨ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਅੱਜ ਇੱਕ ਲਾਪਰਵਾਹੀ ਦਿਖਾਣ ਜਾ ਰਹੇ ਆ। ਇਹ ਨਹਿਰ ਵਿਭਾਗ ਦੇ ਕਰਮਚਾਰੀਆਂ ਦੀ ਵੱਡੀ ਲਾਪਰਵਾਹੀ ਦਿਖਾਣ ਜਾ ਰਹੇ ਆ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾਏ। ਇਹ ਉਹ ਨਹਿਰ ਚੱਲਦੀ ਆ ਜਿਹੜੀ ਚਮਕੌਰ ਸਾਹਿਬ ਦੇ ਬਿਲਕੁਲ ਨਾਲ ਦੀ ਨਾਲ ਜਾਂਦੀ ਆ, ਤੇ ਅਧਿਕਾਰੀਆਂ ਦੀ ਲਾਪਰਵਾਹੀ ਕੀ ਆ ਤਾਂ ਮੈਂ ਦਿਖਾ ਦਿੰਦਾ ਕਿ ਇਹ ਸਾਹਮਣੇ ਤੁਸੀਂ ਦੇਖ ਸਕਦੇ ਆ ਕਿ ਇਹ ਨਹਿਰ ਆ ਔਰ ਨਹਿਰ ਅਧਿਕਾਰੀਆਂ ਦੀ ਜਿਹੜੀ ਲਾਪਰਵਾਹੀ ਆ ਤੁਸੀਂ ਦੇਖ ਸਕਦੇ ਆ। ਕੋਈ ਵੀ ਇਸ ਨਹਿਰ ਦੇ ਆਸ-ਪਾਸ ਕੋਈ ਵੀ ਗ੍ਰਿਡ ਨਹੀਂ ਕੀ- ਲੱਗਿਆ ਹੋਇਆ, ਨਾ ਹੀ ਗ੍ਰਿਡ ਆ ਔਰ ਨਾ ਹੀ ਕੋਈ ਲੋਹੇ ਦੀ ਕੋਈ ਜੰਜੀਰ ਲੱਗੀ ਆ, ਜਿਹਨੂੰ ਆਪਾਂ ਸੰਗਲੀ ਵੀ ਕਹਿ ਦਿੰਦੇ ਆ, ਕਿ ਜੋ ਇੱਧਰ ਕੋਈ ਹਾਦਸਾ ਹੋ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਆ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਟਰਾਲੀ ਨਿਕਲੀ ਆ ਇੱਥੋਂ। ਤਾਂ ਆਉਣ ਜਾਣ ਵਾਲੇ ਵੀਰਾਂ ਦੀ ਸਭ ਤੋਂ ਵੱਡੀ ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ, ਕਿਉਂਕਿ ਜਿਹੜੇ ਆਉਣ ਜਾਣ ਵਾਲੇ ਲੋਕ ਆ ਉਹ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਵੇ ਕਿ ਇਹ ਨਹਿਰ ਵਿਭਾਗ ਦੇ ਕਰਮਚਾਰੀਆਂ ਦੀ ਵੱਡੀ ਲਾਪਰਵਾਹੀ ਹੈ, ਕਿਉਂਕਿ ਇੱਧਰੋਂ ਪਹਿਲਾਂ ਇੱਕ ਟਰਾਲੀ ਆ ਰਹੀ ਸੀ ਤਾਂ ਦੂਜੀ ਟਰਾਲੀ ਓਵਰਟੇਕ ਕਰਨ ਲੱਗੇ ਤਾਂ ਇਹ ਟਰਾਲੀ ਇਹਦੇ ਵਿੱਚ ਨਹਿਰ ਦੇ ਵਿੱਚ ਗਿਰ ਜਾਣੀ ਸੀ। ਬਹੁਤ ਵੱਡਾ ਹਾਦਸੇ ਦਾ ਬਚਾਅ ਹੋਇਆ ਵਾ, ਕਿਉਂਕਿ ਪ੍ਰਮਾਤਮਾ ਨਾ ਕਰੇ ਉਸ ਦੇ ਵਿੱਚ ਯਾਤਰੀ ਵੀ ਮੌਜੂਦ ਸੀਗੇ ਔਰ ਸੰਗਤ ਵੀ ਮੌਜੂਦ ਸੀ। ਨਾ ਹੀ ਕੋਈ ਦੀਵਾਰ ਕੀਤੀ ਹੋਈ ਆ ਜਿਸ ਦੇ ਨਾਲ ਕੋਈ ਆਸ-ਪਾਸ ਦੀ ਸਪੋਰਟ ਲੱਗ ਸਕੇ, ਕੋਈ ਵੀ ਦੀਵਾਰ ਨਹੀਂ ਕੀਤੀ ਹੋਈ, ਕਿਉਂਕਿ ਅ, ਵੱਡੀ ਲਾਪਰਵਾਹੀ ਆ। ਇਹ ਅਸੀਂ ਦਿਖਾਣਾ ਜੂਨ ਚ- ਅ, ਜ਼ਰੂਰ ਚਾਹੁੰਦੇ ਆ। ਪਹਿਲਾਂ ਤਾਂ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਸ ਆਉਣ ਜਾਣ ਵਾਲੀ ਸੰਗਤ ਜੋ ਵੀ ਆ ਇਹ ਸੁਚੇਤ ਜ਼ਰੂਰ ਰਹੇ। ਕੋਈ ਵੀ ਇੱਥੇ ਰੋਡ ਤੋਂ ਲੰਘਦਾ ਵਾ ਤਾਂ ਇਸ ਚੀਜ਼ਾਂ ਵੱਲ ਧਿਆਨ ਜ਼ਰੂਰ ਦੇਵੇ, ਕਿਉਂਕਿ ਇਹ ਕੋਈ ਵੀ ਗ੍ਰਿਡ ਨਹੀਂ ਹੈ ਇੱਥੇ, ਕਿਉਂਕਿ ਬਿਲਕੁਲ ਸਾਫ਼ ਆ। ਔਰ ਮੈਂ ਸਾਫ਼ ਦਿਖਾ ਦਿੰਦਾ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਸਾਫ਼ ਆ ਰਸਤਾ ਵੀ। ਔਰ ਕਿਉਂਕਿ ਜਾਂ ਹਨੇਰਾ ਹੋ ਜਾਂਦਾ, ਕਿਉਂਕਿ ਦਿਨੇ ਹੀ ਜਿਹੜਾ ਹਾਦਸਾ, ਇੱਕ ਵੱਡਾ ਹਾਦਸਾ ਹੋਣ ਤੋਂ ਇੱਥੇ ਟਲਿਆ ਵਾ। ਔਰ ਅਸੀਂ ਵੀ ਇਸ ਪ੍ਰਸ਼ਾਸਨ ਨੂੰ ਜਾਂ ਨਹਿਰ ਅਧਿਕਾਰੀਆਂ ਦੇ ਕਰਮਚਾਰੀਆਂ ਨੂੰ ਇਹ ਬੇਨਤੀ ਜ਼ਰੂਰ ਕਰਦੇ ਹਾਂ ਕਿ ਇਸ ਵੱਲ ਧਿਆਨ ਦੋ ਜ਼ਰੂਰ ਦਿੱਤਾ ਜਾਵੇ, ਕਿਉਂਕਿ ਆਉਣ ਜਾਣ ਵਾਲੀ ਸੰਗਤ ਨੂੰ ਕਿਤੇ ਨਾ ਕਿਤੇ ਕੋਈ ਵੀ ਪਰੇਸ਼ਾਨੀ ਨਾ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕਿਸੇ ਨਾਲ ਹਾਦਸਾ ਨਾ ਵਾਪਰੇ। ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਇਹ ਵੱਡੀ ਇੱਕ ਅਣਗਹਿਲੀ ਦਿਖਾ ਰਹੇ ਆ ਕਿ ਪ੍ਰਸ਼ਾਸਨ ਦੀ, ਨਹਿਰ ਅਧਿਕਾਰੀਆਂ ਦੀ ਵੱਡੀ ਇਹ ਅਣਗਹਿਲੀ ਆ। ਕੋਈ ਵੀ ਇੱਥੇ ਗ੍ਰਿਡ ਨਾ ਹੀ ਕੋਈ ਦੀਵਾਰ ਔਰ ਨਾ ਹੀ ਕੋਈ ਜਾ- ਅ, ਜੰਜੀਰ ਜਾਂ ਜਿਹਨੂੰ ਕਹਿ ਦਿੰਦੇ ਆਪਾਂ ਸੰਗਲੀ ਵਗੈਰਾ ਨਹੀਂ ਲਗਾਈ ਹੋਈ। ਤਾਂ ਇੱਥੇ ਹੀ ਪਹੁੰਚ ਕੇ ਨਹਿਰ ਅਧਿਕਾਰੀਆਂ ਦੇ ਪਹਿਲਾਂ ਤਾਂ ਚਮਕੌਰ ਸਾਹਿਬ ਵਾਲੇ ਨੂੰ ਮੈਂ ਬੇਨਤੀ ਜ਼ਰੂਰ ਕਰਨਾ ਚ- ਚਾਹੁੰਦਾ ਵਾਂ, ਜਿਹੜੇ ਇਸ ਰੋਡ ਤੇ ਲੰਘਦੇ ਆ, ਇਸ ਰੋਡ ਵੱਲ ਜ਼ਰੂਰ ਧਿਆਨ ਦੇਣ। ਔਰ ਜਿਹੜੀ ਮੈਂ ਖਾਸ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਵਾਂ ਨੌਜਵਾਨਾਂ ਨੂੰ, ਜਿਹੜੇ ਮੋਟਰਸਾਈਕਲਾਂ ਤੇ ਆਉਂਦੇ ਆ, ਕੋਈ ਟਰੈਕਟਰ ਟਰਾਲੀਆਂ ਤੇ ਆਉਂਦੇ ਆ, ਕੋਈ ਕਿਸੇ ਤਰ੍ਹਾਂ ਦੇ ਵੀ ਵਾਹਨਾਂ ਤੇ ਆਉਂਦੇ ਆ, ਕੋਈ ਵੀ ਮੇਰਾ ਵੀਰ ਕੋਈ ਕਾਹਲ ਨਾ ਕਰੇ, ਕੋਈ ਵੀ ਹੁੱਲੜਬਾਜ਼ੀ ਨਾ ਕਰੇ ਔਰ ਯਾਤਰਾ ਸ੍ਰੀ ਅਨੰਦਪੁਰ ਸਾਹਿਬ ਦੀ ਕਰਦੇ ਆ ਔਰ ਕੋਈ ਵੀ ਹੁੱਲੜਬਾਜ਼ੀ ਨਾ ਕਰੇ, ਆਰਾਮ ਨਾਲ ਜਾਣ, ਕਿਉਂਕਿ ਕਿਸੇ ਪ੍ਰਕਾਰ ਦਾ ਪ੍ਰਮਾਤਮਾ ਨਾ ਕਰੇ ਕਿ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਵਾਪਰੇ। ਸੋ ਜੁੜੇ ਰਹੋ punjab tv channel ਨਾਲ, ਅਗਲੀ ਰਿਪੋਰਟ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਥੀ ਕੈਮਰਾਮੈਨ ਰਘਵੀਰ ਸਿੰਘ ਦੇ ਨਾਲ ਸੋਨੀ ਬੂਥਗੜੀਆ।